ਅੱਜ ਸਾਡੇ ਚੈਨਲ ਦੀ ਟੀਮ ਪਹੁੰਚੀ ਹੈ ਡਾਕਟਰ ਦੀਪਕ ਬਜਾਜ ਜੀ, ਜਿਨ੍ਹਾਂ ਨੇ ਨਵਾਂ ਹਸਪਤਾਲ ਬਜਾਜ ਗੈਸਟਰੋ, ਜੋ ਕਿ ਗਣੇਸ਼ਾ ਬਸਤੀ ਬੱਸ ਸਟੈਂਡ ਦੇ ਕੋਲ ਹੈ, ਇਹਨਾਂ ਦੇ ਹਸਪਤਾਲ ਵੱਲੋਂ ਕੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਤਾਂ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਨਮਸਕਾਰ।
ਨਮਸਕਾਰ ਜੀ, ਮੈਂ ਡਾਕਟਰ ਦੀਪਕ ਬਜਾਜ, ਸਰਜੀਕਲ ਗੈਸਟ੍ਰੋਐਂਟਰੋਲੋਜਿਸਟ, ਬਠਿੰਡਾ। ਅਸੀਂ ਆਪਣਾ ਇੱਕ ਨਵਾਂ ਹਸਪੀਟਲ ਖੋਲ੍ਹਿਆ ਹੈ, ਬਜਾਜ Gastro and Multi Speciality Hospital, ਜੋ ਕਿ ਜੀਟੀ ਰੋਡ ਤੇ ਗਣੇਸ਼ਾ ਬਸਤੀ ਬੱਸ ਸਟਾਪ ਦੇ ਬਿਲਕੁਲ ਸਾਹਮਣੇ ਹੈ। ਅਸੀਂ ਇਸ ਹਸਪੀਟਲ ਦੇ ਵਿੱਚ ਹਰ ਤਰ੍ਹਾਂ ਦੀਆਂ ਪੇਟ ਨਾਲ ਸੰਬੰਧਿਤ ਬਿਮਾਰੀਆਂ, ਜਿਵੇਂ ਕਿ ਗੈਸ, ਤੇਜ਼ਾਬ ਜਾਂ ਉਲਟੀ, ਵਾਰ-ਵਾਰ ਉਲਟੀ ਆਉਣਾ ਜਾਂ ਪੇਟ ਨਾਲ ਸੰਬੰਧਿਤ ਕਿਸੇ ਵੀ ਬਿਮਾਰੀ ਦਾ ਇਲਾਜ, ਪੇਟ ਨਾਲ ਸੰਬੰਧਿਤ ਕੈਂਸਰ, ਜਿਵੇਂ ਕਿ ਛੋਟੀ ਆਂਤ ਦਾ ਕੈਂਸਰ, ਵੱਡੀ ਆਂਤ ਦਾ ਕੈਂਸਰ, ਲਿਵਰ, ਪੈਨਕ੍ਰੀਆਸ ਦਾ ਜਾਂ ਲੈਟਰਿਨ ਵਾਲੀ ਜਗ੍ਹਾ ਦੀ ਕੋਈ ਵੀ ਬਿਮਾਰੀ ਜਾਂ ਕੈਂਸਰ ਦਾ ਇਲਾਜ ਕਰਦੇ ਹਾਂ। ਇਸ ਤੋਂ ਇਲਾਵਾ ਅਸੀਂ ਲੈਪਰੋਸਕੋਪੀ ਜਾਂ ਜਿਹਨੂੰ ਅਸੀਂ ਦੂਰਬੀਨ ਨਾਲ ਹੋਣ ਵਾਲੇ ਆਪਰੇਸ਼ਨ ਵੀ ਇੱਥੇ ਸਾਰੀਆਂ ਸੁਵਿਧਾਵਾਂ ਹਨ, ਜਿਵੇਂ ਕਿ ਪਿੱਤੇ ਦੀ ਪੱਥਰੀ ਦਾ ਦੂਰਬੀਨ ਨਾਲ ਆਪਰੇਸ਼ਨ, ਹਰਨੀਆਂ ਦਾ ਦੂਰਬੀਨ ਨਾਲ ਆਪਰੇਸ਼ਨ ਜਾਂ ਕਿਸੇ ਕੈਂਸਰ ਦਾ ਦੂਰਬੀਨ ਨਾਲ ਆਪਰੇਸ਼ਨ ਇੱਥੇ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਸਾਡੇ ਕੋਲੋਂ ਇੱਕ ਕੰਪਲੀਟ ICU setup, ventilator ਦੀ ਸੁਵਿਧਾ ਅਤੇ ਸਾਰੇ ਗੰਭੀਰ ਮਰੀਜ਼ਾਂ ਦੀ ਇਲਾਜ ਦੀ ਸੁਵਿਧਾ ਉਪਲਬਧ ਹੈ। Thank you ਜੀ।